ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਦੇਵ ਸਿੰਘ ਝੰਡ ਔਰ ਅਸੀਂ ਅੱਜ ਪਹੁੰਚ ਚੁੱਕੇ ਹਾਂ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਟਿੱਬਾ ਵਿਖੇ ਔਰ ਸਾਡੇ ਨਾਲ ਅੱਜ ਮੌਜੂਦ ਨੇ ਤਰਕਸ਼ੀਲ ਸੁਸਾਇਟੀ ਪੰਜਾਬ ਜ਼ੋਨ ਜਲੰਧਰ ਮੁਖੀ ਸੁਰਜੀਤ ਸਿੰਘ ਜੀ ਟਿੱਬਾ। ਸੋ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਰਜੀਤ ਸਿੰਘ ਜੀ, ਨਿੱਘਾ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ ਨੂੰ ਦੋਆਬਾ ਮੀਡੀਆ ਵਾਲੀ ਸਾਰੀ ਟੀਮ ਨੂੰ ਲਾਇਬ੍ਰੇਰੀ ਤੇ ਪੁੱਜਣ ਤੇ।
ਸੋ ਅੱਜ ਆਪਣੀ ਗੱਲਬਾਤ ਦਾ ਵਿਸ਼ਾ ਰਹੇਗਾ ਸ਼ਹੀਦ ਊਧਮ ਸਿੰਘ ਜੀ ਬਾਰੇ, ਜਿਨ੍ਹਾਂ ਦਾ ਕਿ 85ਵਾਂ ਸ਼ਹੀਦੀ ਦਿਹਾੜਾ ਜਿਹੜਾ ਸੀਗਾ ਕੱਲ ਉਹ ਸੀਗਾ ਔਰ ਇਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ ਜੀ। ਸੋ ਸਵਾਲ ਮੇਰਾ ਪਹਿਲਾ ਹੈ ਕਿ ਕੌਮੀ ਸ਼ਹੀਦ ਊਧਮ ਸਿੰਘ ਜੀ ਬਾਰੇ ਕਿ ਮੁੱਢਲੀ ਜਾਣਕਾਰੀ ਜਿਹੜੀ ਉਹ ਦਿਓ ਜੀ ਸਾਨੂੰ।
ਜ਼ਰੂਰ ਜੀ, ਇੱਕ ਤਾਂ ਬਹੁਤ ਚੰਗੀ ਗੱਲ ਤੁਸੀਂ, ਮੈਂ ਫਿਰ ਸਵਾਗਤ ਕਰਦਾ ਇਸ ਗੱਲ ਦਾ ਕਿ ਅੱਜ ਦੀ ਸਾਡੀ ਜਿਹੜੀ ਪੀੜ੍ਹੀ ਆ, ਉਹ ਨੌਜਵਾਨ ਖਾਸ ਕਰਕੇ ਉਹ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਆ।
ਜੀ।
ਤੁਹਾਡਾ ਇਹ ਜਿਹੜਾ ਯਤਨ ਆ, ਇਹ ਸ਼ਲਾਘਾਯੋਗ ਆ। ਸ਼ਹੀਦ ਸਰਦਾਰ ਊਧਮ ਸਿੰਘ ਜੀ ਦੀ ਮੁੱਢਲੀ ਜਿਹੜੀ ਜਾਣਕਾਰੀ, ਉਹਦੇ ਤੇ ਗੱਲ ਆਪਾਂ ਕਰਦੇ ਹਾਂ ਕਿ ਉਹਨਾਂ ਦਾ ਜਨਮ ਜਿਹੜਾ ਹੈ ਉਹ 26 ਦਸੰਬਰ 1899 ਨੂੰ ਸੁਨਾਮ ਦੇ ਵਿੱਚ ਹੋਇਆ।
ਜੀ।
ਪਿਤਾ ਸਰਦਾਰ ਰੂੜ, ਮਾਂ ਦਾ ਨਾਮ ਨਰੈਣੀ ਤੇ ਭਰਾ ਦਾ ਨਾਮ ਉਦੇ।
ਜੀ।
ਤੇ ਇਹਨਾਂ ਦਾ ਬਚਪਨ ਦਾ ਨਾਮ ਸ਼ੇਰ ਸਿੰਘ।
ਜੀ।
ਤੋ ਇਹ ਚਾਰ ਜੀਆਂ ਦਾ ਪਰਿਵਾਰ ਬਹੁਤ ਗਰੀਬੀ ਤੰਗੀ ਦੇ ਵਿੱਚ ਇਹਨਾਂ ਦੇ ਪਿਤਾ ਰੂੜ ਸਿੰਘ ਜਿਹੜੇ, ਜਾਂ ਕਹਿ ਲਓ ਕਿ ਬਾਅਦ ਵਿੱਚ ਇੱਕ ਵਿਅਕਤੀ ਦੇ ਸੰਪਰਕ ਚ ਆਉਣ ਤੋਂ ਬਾਅਦ ਉਹਨਾਂ ਨੇ ਆਪਣਾ ਨਾਮ ਟਹਿਲ ਸਿੰਘ ਕਰ ਲਿਆ ਸੀ, ਜੀ। ਸਿੱਖ ਧਰਮ ਚ ਆ ਗਏ ਸੀਗੇ।
ਜੀ।
ਤੇ ਮਾਂ ਨੇ ਨਾਮ ਨਰੈਣੀ ਤੋਂ ਹਰਨਾਮ ਕੌਰ ਹੋ ਗਿਆ ਸੀਗਾ। ਇਹਨਾਂ ਦਾ ਨਾਮ ਸ਼ੇਰ ਸਿੰਘ ਤੇ ਭਰਾ ਦਾ ਨਾਮ ਉਦੇ ਸਿੰਘ ਹੋ ਗਿਆ ਸੀ।
ਜੀ।
ਪਰ ਬੜੀ ਤੰਗੀ ਤੁਰਸ਼ੀ ਦੇ ਵਿੱਚ ਇਹ ਪਰਿਵਾਰ ਰਿਹਾ। ਮਾਂ ਬਿਮਾਰ ਹੋ ਗਈ, ਬਹੁਤ ਛੋਟੇ ਸੀ ਜਦੋਂ ਮਾਂ ਚਲਾਣਾ ਕਰ ਗਈ, ਡੈਥ ਹੋ ਗਈ।
ਜੀ।
ਪਿਤਾ ਨੇ ਨੂੰ ਸਰਦਾਰ ਧੰਨਾ ਸਿੰਘ ਇੱਕ ਓਵਰਸੀਜ਼ ਦੀ ਨੌਕਰੀ ਕਰਦੇ ਸੀ, ਉਹ ਇਹਨਾਂ ਦੇ ਸੰਪਰਕ ਚ ਆਏ, ਉਹਨਾਂ ਨੇ ਇਹਨਾਂ ਨੂੰ ਰੇਲਵੇ ਫਾਟਕ ਤੇ ਇੱਕ ਛੋਟੀ ਜਿਹੀ ਨੌਕਰੀ ਦਵਾਤੀ ਝੰਡੀ ਦੇਣ ਦੀ।
ਜੀ।
ਉਹਦੇ ਨਾਲ ਕੁਝ ਥੋੜਾ ਬਹੁਤਾ ਗੁਜ਼ਾਰਾ ਚੱਲਿਆ। ਉੱਥੇ ਵੀ ਇੱਕ ਦਿਨ ਇੱਕ ਘਟਨਾ ਵਾਪਰ ਗਈ। ਉਹ ਪਿਤਾ ਜੀ ਕੁਝ ਕੰਮ ਲਈ ਥੋੜਾ ਜਿਹਾ ਉੱਥੋਂ ਆਸੇ-ਪਾਸੇ ਹੋਏ ਤੇ ਉੱਥੇ ਬਘਿਆੜ ਆ ਗਿਆ। ਇਹਨਾਂ ਨੇ ਬੱਕਰੀਆਂ ਪਾਲੀਆਂ ਹੋਈਆਂ ਸੀ ਪਿਤਾ ਜੀ ਨੇ ਇਹਨਾਂ ਦੇ, ਰੂੜ ਸਿੰਘ ਹੋਣਾਂ ਨੇ।
ਜੀ।
ਤੋ ਬੱਕਰੀਆਂ ਨੂੰ ਖਾਣ ਲਈ ਬਘਿਆੜ ਆਇਆ ਤੇ ਊਧਮ ਸਿੰਘ ਬਚਪਨ ਤੋਂ ਹੀ ਬੜਾ ਦਲੇਰ ਸੀ। ਤੋ ਇਹ ਕੁਹਾੜੀ ਚੱਕ ਲਿਆਇਆ ਪਿੱਛੋਂ ਆਪਣੀ ਝੌਂਪੜੀ ਦੇ ਵਿੱਚੋਂ।
ਜੀ।
ਤੇ ਜਦੋਂ ਇੰਨੇ ਚਿਰ ਨੂੰ ਇਹਦੇ ਪਿਤਾ ਜੀ ਪਹੁੰਚ ਗਏ, ਇਹਨੇ ਕੁਹਾੜੀ ਨਾਲ ਬਘਿਆੜਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਪਿੱਛੋਂ ਪਿਤਾ ਜੀ ਨੇ ਰੌਲਾ ਪਾ ਕੇ ਬਘਿਆੜਾਂ ਨੂੰ ਭਜਾਇਆ। ਫਿਰ ਉਹਨਾਂ ਨੂੰ ਲੱਗਾ ਕਿ ਮੇਰੇ ਬੱਚੇ ਇਸ ਫਾਟਕ ਤੇ ਸੇਫ ਨਹੀਂ ਹਨ।
ਜੀ।
ਤਾਂ ਉਹਨਾਂ ਨੇ ਉਹ ਜਗ੍ਹਾ ਜਿਹੜੀ ਬਦਲ ਦਿੱਤੀ, ਉਹ ਹੋਰ ਥਾਂ ਚਲੇ ਗਏ। ਉਸ ਤੋਂ ਗਾਹਾਂ ਉਹਨਾਂ ਨੂੰ ਵੀ ਬਹੁਤ ਸਾਰੀਆਂ ਸਮੱਸਿਆਵਾਂ ਆਈਆਂ, ਬਿਮਾਰ ਹੋ ਗਏ।
ਜੀ।
ਅਖੀਰ ਅੰਮ੍ਰਿਤਸਰ ਵਿੱਚ ਥੋੜੀ ਬਹੁਤੀ ਜਾਣ ਪਛਾਣ ਸੀ, ਦੋਨਾਂ ਬੱਚਿਆਂ ਨੂੰ ਲੈ ਕੇ ਅੰਮ੍ਰਿਤਸਰ ਚਲੇ ਗਏ। ਜਿੱਦਣ ਉਹ ਅੰਮ੍ਰਿਤਸਰ ਪੁੱਜਦੇ ਆ, ਰੇਲਵੇ ਸਟੇਸ਼ਨ ਤੇ ਹੀ ਉਹ ਬਹੁਤ ਬਿਮਾਰ ਪੈ ਜਾਂਦੇ ਆ ਤੇ ਉਸ ਰਾਤ ਹੀ ਉਹਨਾਂ ਦੀ ਮੌਤ ਹੋ ਜਾਂਦੀ ਆ।
ਜੀ।
ਤਾਂ ਦੋਨੋਂ ਬੱਚੇ ਯਤੀਮ ਹੋ ਜਾਂਦੇ ਆ। ਇਹਨਾਂ ਦਾ ਉੱਥੇ ਇੱਕ ਰਿਸ਼ਤੇਦਾਰ ਇਹਨਾਂ ਨੂੰ ਪਹਿਚਾਣ ਲੈਂਦਾ, ਦੋਵਾਂ ਬੱਚਿਆਂ ਨੂੰ, ਉਦੇ ਨੂੰ ਤੇ ਸ਼ੇਰ ਸਿੰਘ ਨੂੰ। ਉਹ ਇਹਨਾਂ ਨੂੰ ਯਤੀਮਖਾਨੇ ਭਰਤੀ ਕਰਾ ਦਿੰਦਾ ਹੈ। ਕੁਝ ਮਹੀਨਿਆਂ ਬਾਅਦ ਉਦੇ ਦੀ ਵੀ ਮੌਤ ਹੋ ਜਾਂਦੀ ਹੈ, ਜਿਹਦਾ ਨਾਮ ਮੁਕਤਾ ਸਿੰਘ ਵੀ ਸੀਗਾ।
ਜੀ।
ਤੋ ਅਖੀਰ ਸ਼ਹੀਦ ਊਧਮ ਸਿੰਘ ਜੀ ਜਿਹੜੇ ਆ, ਉਹ ਇਕੱਲੇ ਰਹਿ ਜਾਂਦੇ ਆ।
ਜੀ।
ਤੇ ਉੱਥੇ ਹੀ ਯਤੀਮਖਾਨੇ ਦੇ ਸਕੂਲ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਹੈ ਮੁੱਢਲੀ ਮੈਟ੍ਰਿਕ ਤੱਕ ਦੀ ਜਿਹੜੀ ਹੈ ਪੜ੍ਹਾਈ ਹੈ।
ਜੀ। ਔਰ ਅਗਲਾ ਸਵਾਲ ਹੈ ਕਿ ਜਲਿਆਂਵਾਲੇ ਬਾਗ ਨਾਲ ਸ਼ਹੀਦ ਊਧਮ ਸਿੰਘ ਜੀ ਦਾ ਨਾਮ ਕਿਸ ਤਰ੍ਹਾਂ ਜੁੜਦਾ ਹੈ, ਕਿਵੇਂ ਜੁੜਦਾ ਹੈ?
ਜੀ, ਸ਼ਹੀਦ ਊਧਮ ਸਿੰਘ ਜੋ ਆਮ ਇੱਕ ਬੱਚੇ ਦੀ ਤਰ੍ਹਾਂ ਸਕੂਲ ਵਿੱਚ ਪੜ੍ਹਦੇ ਸੀ, ਵਿਚਰਦੇ ਸੀ, ਥੋੜ੍ਹਾ ਬਹੁਤਾ ਕੰਮ ਕਰਦੇ ਸੀ। ਵੈਸੇ ਇਹਨਾਂ ਦੀ ਜਦੋਂ ਆਪਾਂ ਕਿਤਾਬ ਪੜ੍ਹਦੇ ਹਾਂ ਤਾਂ ਉਹ 'ਚ ਸਾਨੂੰ ਇਹ ਜਾਣਕਾਰੀ ਮਿਲਦੀ ਵੀ ਆਮ ਬੱਚਿਆਂ ਨਾਲੋਂ ਥੋੜ੍ਹਾ ਜਿਹਾ ਵਿਲੱਖਣ ਇਹਨਾਂ ਦਾ ਸੁਭਾਅ ਸੀਗਾ।
ਜੀ।
ਤੇ ਸਵਾਲ ਜਵਾਬ ਵੀ ਬਹੁਤ ਆਪਣੇ ਅਧਿਆਪਕਾਂ ਨੂੰ ਕਰਦੇ ਸੀ। ਇੱਕ ਅਧਿਆਪਕ ਸਾਹਿਬਾਨ ਨਾਲ ਇਹਨਾਂ ਦਾ ਪ੍ਰੇਮ ਵੀ ਸੀਗਾ।
ਜੀ।
ਉਸ ਵੇਲੇ ਇਹਨਾਂ ਦਾ ਨਾਮ ਸ਼ੇਰ ਸਿੰਘ ਸੀਗਾ ਤੇ ਉਹਨਾਂ ਦੀਆਂ ਹਰਕਤਾਂ ਕਰਕੇ ਉਹਨਾਂ ਇਹਨਾਂ ਨੂੰ ਊਧਮ ਕਹਿਣ ਲੱਗ ਪਏ ਸਕੂਲ ਦੇ ਵਿੱਚ। ਅਸਲ ਸਕੂਲ ਵਿੱਚ ਨਾਮ ਪਿਆ ਊਧਮ ਸਿੰਘ।
ਜੀ, ਜੀ।
ਤੇ ਉਸ ਤੋਂ ਬਾਅਦ ਮੈਟ੍ਰਿਕ ਕੀਤੀ ਇਹਨਾਂ ਨੇ। ਮੈਟ੍ਰਿਕ ਕਰਨ ਤੋਂ ਬਾਅਦ 17-18 ਤੋਂ ਬਾਅਦ ਬਾਹਰ ਆਏ। ਫਿਰ ਇਹਨਾਂ ਨੇ ਆਪਣਾ ਕੋਈ ਛੋਟਾ ਮੋਟਾ ਲੱਕੜ ਦਾ ਕੰਮ ਸਿੱਖਿਆ, ਕਾਰਪੈਂਟਰ ਦਾ ਵੀ ਔਰ ਪਲੱਸ ਪੇਂਟਿੰਗ ਦਾ ਵੀ ਕੰਮ। ਇਹਨਾਂ ਨੂੰ ਪੇਂਟਰ ਦਾ ਬੜਾ ਸ਼ੌਂਕ ਸੀ ਕੰਮ ਕਰਨ ਦਾ।
ਜੀ।
ਇਸੇ ਦੌਰਾਨ 1919 ਦੇ ਵਿੱਚ ਕੌਮੀ ਮੁਕਤੀ ਲਹਿਰ ਨੂੰ ਦਬਾਉਣ ਲਈ ਅੰਗਰੇਜ਼ਾਂ ਨੇ ਇੱਕ ਕਾਨੂੰਨ ਲਿਆਂਦਾ, ਰੌਲਟ ਐਕਟ।
ਜੀ।
ਰੌਲਟ ਐਕਟ ਇੱਕ ਇਦਾਂ ਦਾ ਕਾਨੂੰਨ ਸੀ ਵੀ ਜਿਹਦੇ ਵਿੱਚ ਆਮ ਤੌਰ ਤੇ ਜੋ 1861 ਦੇ IPC ਦੇ ਜਿਹੜੇ ਕਾਨੂੰਨ ਸੀ, ਇੰਡੀਅਨ ਪੀਨਲ ਕੋਡ ਦੇ, ਉਹਦੇ ਤਹਿਤ ਜਦੋਂ ਕੋਈ ਬੰਦਾ ਕੋਈ ਧਰਨਾ ਮੁਜ਼ਾਹਰਾ ਕਰਦਾ ਸੀ, ਪੁਲਿਸ ਉਹਨੂੰ ਫੜਦੀ ਸੀ, ਫਿਰ ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਸੀ, ਜੱਜ ਦੇ ਗਵਾਹੀਆਂ ਹੁੰਦੀਆਂ ਸੀ, ਗਵਾਹੀਆਂ ਤੋਂ ਬਾਅਦ ਕੋਈ ਸਜ਼ਾ ਹੁੰਦੀ ਸੀ।
ਜੀ।
ਰੌਲਟ ਐਕਟ ਨਾਲ ਕੀ ਹੋਇਆ ਵੀ ਜਿਹੜੇ ਧਰਨਾ ਮੁਜ਼ਾਹਰਾ ਕਰਨ ਵਾਲੇ ਲੋਕ ਸੀਗੇ, ਜੀ, ਉਹਨਾਂ ਨੂੰ ਪੁਲਿਸ ਸਿੱਧਾ ਫੜ ਸਕਦੀ ਸੀ ਤੇ ਕੋਈ ਵੀ ਸਜ਼ਾ ਦੇ ਸਕਦੀ ਸੀ।
ਜੀ।
ਇਸ ਰੌਲਟ ਐਕਟ ਦਾ ਬੰਬੇ ਤੇ ਔਰ ਸਾਡੇ ਪੰਜਾਬ ਵਿੱਚ ਬਹੁਤ ਵੱਡਾ ਵਿਰੋਧ ਹੋਇਆ।
ਜੀ।
ਪੰਜਾਬ ਵਿੱਚੋਂ ਵੀ ਦੋ ਥਾਵਾਂ ਤੇ ਬਹੁਤ ਜ਼ਿਆਦਾ, ਅੰਮ੍ਰਿਤਸਰ ਉਹਦਾ ਕੇਂਦਰ ਬਿੰਦੂ ਤੇ ਲਾਹੌਰ ਦੇ ਵਿੱਚ। ਤੋ ਅੰਮ੍ਰਿਤਸਰ ਦੇ ਵਿੱਚ ਇੱਕ ਜੱਲੇ ਨਾਮ ਦਾ ਵਿਅਕਤੀ ਸੀ, ਜਿਹਦਾ 8.5 ਏਕੜ ਦਾ ਇੱਕ ਥਾਂ ਜੋ ਹਰਮੰਦਰ ਸਾਹਿਬ ਤੋਂ ਕੁਝ ਮੀਟਰ ਪਿੱਛੇ ਜਗ੍ਹਾ ਆ, ਉੱਥੇ ਉਹ ਬਾਗ ਸੀ।
ਜੀ, ਜੀ।
ਉਸ ਥਾਂ ਦੇ ਉੱਤੇ 13 ਅਪ੍ਰੈਲ ਨੂੰ ਇੱਕ ਬਹੁਤ ਵੱਡਾ ਮੁਜ਼ਾਹਰਾ ਸੀ, ਜਿਹਦੀ ਗਿਣਤੀ ਲੋਕਾਂ ਦੀ ਸਾਡੇ, ਜਿਹਦੇ ਵਿੱਚ ਸਿੱਖ, ਮੁਸਲਮ, ਹਿੰਦੂ, ਜਿਨ੍ਹਾਂ ਦੀ 35,000 ਗਿਣਤੀ ਲਗਭਗ ਹੈਗੀ ਸੀ।
ਜੀ।
ਉਹ ਮੁਜ਼ਾਹਰਾ ਇਸ ਕਰਕੇ ਸੀ ਕਿਉਂਕਿ ਜਿਹੜਾ ਅੰਮ੍ਰਿਤਸਰ ਸ਼ਹਿਰ ਆ, ਉਹ 9 ਤਰੀਕ ਨੂੰ ਬਹੁਤ ਇੱਕ ਭਿਆਨਕ ਅਫਸਰ ਡਾਇਰ ਦੇ ਹਵਾਲੇ ਕਰ ਦਿੱਤਾ ਸੀ, ਜੋ ਬ੍ਰਿਗੇਡੀਅਰ ਸੀ।
ਜੀ, ਜੀ।
ਡਾਇਰ ਤੇ ਓਡਵਾਇਰ ਕਈਆਂ ਸਾਥੀਆਂ ਨੂੰ ਬੜਾ ਭੁਲੇਖਾ ਪੈਂਦਾ, ਮਾਈਕਲ ਓਡਵਾਇਰ ਹੋਰ ਹੈ ਤੇ ਜਨਰਲ ਡਾਇਰ ਜਿਹੜਾ ਹੋਰ ਹੈ।
ਜੀ, ਬਿਲਕੁਲ, ਬਿਲਕੁਲ, ਇਹ ਭੁਲੇਖਾ ਬਹੁਤ ਪੈਂਦਾ।
ਤੋ ਇਹ ਜਦੋਂ ਦੂਸਰੀ ਘਟਨਾ ਵਾਪਰਦੀ ਹੈ ਕਿ ਦੋ ਵੱਡੇ ਲੀਡਰ ਜਿਹੜੇ ਅੰਮ੍ਰਿਤਸਰ ਦੇ, ਡਾਕਟਰ ਸਤਿਆਪਾਲ ਕਿਚਲੂ ਤੇ ਸੈਫੂਦੀਨ, ਇਹਨਾਂ ਦੋਨਾਂ ਨੂੰ ਧੋਖੇ ਦੇ ਨਾਲ ਗ੍ਰਿਫਤਾਰ ਕਰਕੇ ਧਰਮਸ਼ਾਲਾ ਭੇਜ ਦਿੱਤਾ ਗਿਆ, ਕਿਉਂਕਿ ਲੋਕੀ ਇਹਨਾਂ ਦੀ ਅਗਵਾਈ ਮੰਨਦੇ ਸੀ।
ਜੀ, ਜੀ।
ਤੋ ਇਸ ਤਰ੍ਹਾਂ 10-11 ਤਰੀਕ ਨੂੰ ਸ਼ਹਿਰ ਵਿੱਚ ਕੁਝ ਘਟਨਾਵਾਂ ਵਾਪਰ ਗਈਆਂ। 13 ਤਰੀਕ ਨੂੰ ਸ਼ਾਮ 4 ਵਜੇ 35,000 ਦੇ ਲਗਭਗ ਲੋਕ ਜਲਿਆਂਵਾਲੇ ਬਾਗ ਦੇ ਵਿੱਚ ਇਕੱਠੇ ਹੁੰਦੇ ਆ। ਉੱਥੇ ਇਹ ਭਿਆਨਕ ਜਿਹੜਾ ਬ੍ਰਿਗੇਡੀਅਰ ਡਾਇਰ ਆ, ਜਿਹਦੇ ਹਵਾਲੇ ਸਾਰਾ ਸ਼ਹਿਰ ਕੀਤਾ ਗਿਆ ਸੀ, ਇਹਦੇ ਕੋਲ ਜਲੰਧਰ ਦੀ ਬਟਾਲੀਅਨ ਜਿਹੜੀ ਸੀ ਫੌਜ, ਉਹ ਇਹਦੀ ਕਮਾਂਡ ਹੇਠ ਸੀ।
ਜੀ।
ਇਹ 40-50 ਗੋਰਖੇ ਲੈ ਕੇ ਤੇ ਇੱਕ ਆਪਾਂ ਨੂੰ ਸਾਰਿਆਂ ਨੂੰ ਜਲਿਆਂਵਾਲਾ ਬਾਗ ਜਿਨ੍ਹਾਂ ਨੇ ਦੇਖਿਆ ਕਿ ਇੱਕ ਛੋਟੀ ਗਲੀ ਆ, ਉਹਦੀ ਐਂਟਰੀ, ਜਦੋਂ ਤੁਸੀਂ ਗਲੀ ਵਿੱਚ ਦੀ ਆਉਂਦੇ ਆ, ਉੱਥੋਂ ਦੀ ਤੁਸੀਂ ਵਾਪਸ ਜਾਂਦੇ ਆ।
ਜੀ, ਉਹ ਗਲੀ 3-4 ਫੁੱਟ ਦੀ ਜੀ।
ਬਿਲਕੁਲ।
ਜੀ।
ਉਸ ਗਲੀ ਦੇ ਮੂਹਰੇ ਲਿਆ ਕੇ ਇਹਨੇ ਇੱਕ ਅਗਲਾ ਹੁਕਮ ਦਿੱਤਾ ਕਿ ਤੁਸੀਂ ਲਾਈਨ ਬਣਾ ਕੇ ਤਾਂ ਆਪਣੀਆਂ ਬੰਦੂਕਾਂ ਗੋਡਿਆਂ ਤੇ ਸਿੱਧਤ ਕਰਕੇ ਸਿੱਧੀਆਂ ਲੋਕਾਂ ਵੱਲ ਨੂੰ ਮੂੰਹ ਉਹਦਾ ਕਰ ਦਿਓ।
ਜੀ।
ਤੇ ਔਰ ਲੋਕ ਜੋ ਮੁਜ਼ਾਹਰਾ ਕਰ ਰਹੇ ਸੀ, ਤਕਰੀਰਾਂ ਸੁਣ ਰਹੇ ਸੀ, ਬੜੇ ਸ਼ਾਂਤੀਪੂਰਵਕ ਬੈਠੇ ਸੀ। ਇਹਨੇ ਬਿਨਾਂ ਵਾਰਨਿੰਗ ਤੋਂ, ਬਿਨਾਂ ਚੇਤਾਵਨੀ ਦਿੱਤਿਆਂ ਫਾਇਰ ਕਰ ਦਿੱਤੇ।
ਔਰ ਰਿਕਾਰਡ ਇਹ ਦੱਸਦਾ ਕਿ 1650 ਰੌਂਦ ਸੀਗੇ ਉਸ ਵੇਲੇ ਇਹਦੇ ਕੋਲ ਤੇ 1650 ਦੇ 50 ਹੀ ਇਹਨੇ ਲੋਕਾਂ ਦੇ ਉੱਤੇ ਫਾਇਰ ਕਰ ਦਿੱਤੇ।
ਜੀ।
ਤੇ ਇਹ ਘਟਨਾ ਦੇ ਵਿੱਚ ਪੁਲਿਸ ਦਾ ਜੋ ਰਿਕਾਰਡ ਆ ਉਸ ਸਮੇਂ ਦਾ ਅੰਗਰੇਜ਼ਾਂ ਦਾ, ਉਹ 397 ਲੋਕਾਂ ਦਾ ਹੈ ਲਗਭਗ।
ਜੀ।
ਪਰ ਆਫ the record, ਕਿਉਂਕਿ ਜਦੋਂ 35,000 ਬੰਦਿਆਂ 'ਚ ਆਪਾਂ 1650 ਗੋਲੀਆਂ ਰੌਂਦ ਫਾਇਰ ਕਰਾਂਗੇ ਤਾਂ ਹਜ਼ਾਰਾਂ, 1000 ਤੋਂ ਉੱਪਰ ਬੰਦਾ ਮਰੇਗਾ।
ਜੀ, ਬਿਲਕੁਲ।
ਦੂਸਰੀ ਮੌਤ ਕਰਨ ਦਾ ਉੱਥੇ ਵੱਡਾ ਕਾਰਨ ਸੀ, ਉੱਥੇ ਇੱਕ ਖੂਹ ਸੀ।
ਜੀ।
ਖੂਹ ਵਿੱਚ ਲੋਕਾਂ ਨੇ ਗੋਲੀਆਂ ਦੀ ਫਾਇਰ ਦੀ ਰੇਂਜ ਤੋਂ ਬਚਣ ਲਈ ਛਾਲਾਂ ਮਾਰਨੀਆਂ ਸ਼ੁਰੂ ਕੀਤੀਆਂ। ਇੱਕ ਡਿੱਗ, ਦੋ ਡਿੱਗ, 10 ਡਿੱਗ, 100 ਡਿੱਗ।
ਜੀ।
ਉਹਦੇ ਵਿੱਚ ਵੀ ਸੈਂਕੜੇ ਲਾਸ਼ਾਂ ਜਿਹੜੀਆਂ ਇਕੱਠੀਆਂ ਹੋਈਆਂ।
ਜੀ।
ਤੋ ਦੋ ਤਰ੍ਹਾਂ ਦਾ ਇਤਿਹਾਸ ਸਾਨੂੰ ਮਿਲਦਾ ਆ। ਕੁਝ ਇਤਿਹਾਸਕਾਰ ਇਹ ਮੰਨਦੇ ਆ ਕਿ ਊਧਮ ਸਿੰਘ ਉਸ ਵੇਲੇ ਜਲਿਆਂਵਾਲੇ ਬਾਗ 'ਚ ਮੌਜੂਦ ਸਨ।
ਜੀ।
ਕੁਝ ਇਤਿਹਾਸਕਾਰ 1934 ਦਾ, 34 ਦਾ ਗ੍ਰਹਿ ਵਿਭਾਗ ਦਾ ਜਿਹੜਾ ਵਿਭਾਗ ਦਾ ਇਹ ਤੇ ਜਿਹੜਾ ਰਿਕਾਰਡ ਹੈ, ਉਹਦੇ ਮੁਤਾਬਕ ਊਧਮ ਸਿੰਘ ਉਸ ਵੇਲੇ ਅੰਮ੍ਰਿਤਸਰ ਮੌਜੂਦ ਨਹੀਂ ਸੀ। ਪਰ ਦੋਨੋਂ ਗੱਲਾਂ ਦੇ ਵਿੱਚ ਆਪਾਂ ਜੇ ਅੱਗੇ ਊਧਮ ਸਿੰਘ ਹੋਣਾਂ ਦੇ ਜੀਵਨ ਤੇ ਝਾਤ ਮਾਰਦੇ ਹਾਂ, ਉਹਨਾਂ ਦਾ ਉੱਥੇ ਹੋਣਾ ਜਾਂ ਨਾ ਹੋਣਾ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ। ਸਵਾਲ ਆ ਕਿ ਉਹਦਾ ਉਹਨਾਂ ਨੇ ਬਦਲਾ ਕਿਵੇਂ ਲਿਆ।
ਜੀ।
ਤੋ ਜਲਿਆਂਵਾਲੇ ਬਾਗ ਦੀ ਘਟਨਾ ਸਾਰੀ ਦੁਨੀਆ ਦੇ ਵਿੱਚ ਫੈਲੀ। ਉਸ ਘਟਨਾ ਨੇ ਜਿੱਥੇ ਪੰਜਾਬ ਨੂੰ ਹਿਲਾਇਆ, ਹਿੰਦੁਸਤਾਨ ਨੂੰ ਹਿਲਾਇਆ, ਅੰਗਰੇਜ਼ਾਂ ਨੂੰ ਵੀ ਹਿਲਾਇਆ।
ਜੀ।
ਔਰ ਉਹਦੀ ਸਜ਼ਾ ਡਾਇਰ ਨੂੰ ਇਹ ਦਿੱਤੀ ਗਈ ਕਿ ਉਹਨੂੰ 20 ਦਿਨਾਂ ਬਾਅਦ ਹੀ ਸਸਪੈਂਡ ਕਰਕੇ ਵਾਪਸ ਜਿਹੜਾ ਲੰਡਨ ਭੇਜ ਦਿੱਤਾ ਗਿਆ, ਉਹਦੀ ਤਨਖਾਹ ਵੀ ਅੱਧੀ ਕਰ ਦਿੱਤੀ ਗਈ।
ਜੀ।
ਤੋ ਇਸ ਤਰ੍ਹਾਂ ਊਧਮ ਸਿੰਘ ਦਾ ਜਿਹੜਾ ਉਸ ਘਟਨਾ ਦੇ ਨਾਲ ਅਸਲ 'ਚ ਉਹਦੇ ਮਨ ਵਿੱਚ ਇੱਕ ਅਗਨੀ ਪੈਦਾ ਹੋਈ ਕਿ ਇਹਨੇ ਨਿਹੱਥੇ ਲੋਕਾਂ ਦੇ ਉੱਤੇ ਜਿਹੜੀ ਹੈ ਵਾਰ ਕੀਤਾ ਤੇ ਮੈਂ ਕੋਈ ਬਦਲਾ ਲੈਣਾ।
ਔਰ ਸੁਰਜੀਤ ਸਿੰਘ ਜੀ, ਅਗਲਾ ਸਵਾਲ ਮੇਰਾ ਜਿਹੜਾ ਆ ਕਿ ਸ਼ਹੀਦ ਊਧਮ ਸਿੰਘ ਜੀ ਇਨਕਲਾਬੀਆਂ ਦੇ ਸੰਪਰਕ ਵਿੱਚ ਕਿਵੇਂ ਆਏ ਔਰ ਇਹਨਾਂ ਨੇ ਆਪਣਾ ਮਕਸਦ ਜਿਹੜਾ ਆ ਉਹ ਕਿਸ ਤਰ੍ਹਾਂ ਪੂਰਾ ਕੀਤਾ?
ਜੀ, ਜਦੋਂ ਇਹ ਘਟਨਾ ਵਾਪਰਦੀ ਹੈ ਤੇ ਇਹਨਾਂ ਦਾ ਮਨ ਬੇਚੈਨ ਰਹਿਣਾ ਸ਼ੁਰੂ ਹੋਇਆ ਤਾਂ ਇਹ ਇੱਧਰ ਉੱਧਰ ਘੁੰਮਣ ਲੱਗੇ।
ਜੀ।
ਇੱਕ ਵਾਰੀ ਇਹ ਦਿੱਲੀ ਜਾਂਦੇ ਸੀ ਤੇ ਇਹਨਾਂ ਨੂੰ ਟ੍ਰੇਨ ਦੇ ਵਿੱਚ ਇੱਕ ਐਸਾ ਵਿਅਕਤੀ ਮਿਲਿਆ ਜਿਨ੍ਹਾਂ ਇਹਨਾਂ ਦੀ ਯਾਰੀ ਦੋਸਤੀ ਪਈ। ਅਸਲ ਵਿੱਚ ਉਹ ਵਿਅਕਤੀ ਜਸਵੰਤ ਸਿੰਘ ਨਾਮ ਦਾ ਵਿਅਕਤੀ ਸੀ। ਉਹ ਦੱਖਣੀ ਅਫਰੀਕਾ ਵਿੱਚ ਲੱਕੜ ਦਾ ਕੰਮ ਕਾਰੋਬਾਰ ਕਰਦਾ ਸੀ ਤੇ ਕਿਸੇ ਕੰਮ ਇੱਧਰ ਪੰਜਾਬ 'ਚ ਇੰਡੀਆ ਆਇਆ ਹੋਇਆ ਸੀ।
ਜੀ।
ਤੋ ਇਹਨਾਂ ਦੀ ਦੋ ਤਿੰਨ ਇਕੱਠੇ ਰਹਿਣ ਨਾਲ ਦੋਸਤੀ ਪੈ ਗਈ ਤਾਂ ਉਹਨੇ ਅਖੀਰ ਇਹਨੂੰ ਦੱਖਣੀ ਅਫਰੀਕਾ ਜਿਹੜਾ ਸੱਦਿਆ। ਤਾਂ ਪਹਿਲੀ ਵਾਰੀ ਇਹ ਦੱਖਣੀ ਅਫਰੀਕਾ ਜਾਂਦੇ ਆ ਪੰਜਾਬ ਤੋਂ ਬਾਹਰ। ਉਸ ਤੋਂ ਗਾਂਹ ਇਹ ਯੂਰਪ ਚਲੇ ਜਾਂਦੇ ਆ, ਅਮਰੀਕਾ ਚਲੇ ਜਾਂਦੇ ਆ। ਅਮਰੀਕਾ ਜਾ ਕੇ ਇਹਨਾਂ ਨੇ ਇੰਜੀਨੀਅਰਿੰਗ ਦੀ ਥੋੜ੍ਹੀ ਬਹੁਤੀ ਪੜ੍ਹਾਈ ਵੀ ਕੀਤੀ, ਕਿਉਂਕਿ ਇੱਥੋਂ ਇਹ ਮੈਟ੍ਰਿਕ ਪਾਸ ਕਰ ਚੁੱਕੇ ਸੀਗੇ।
ਜੀ, ਜੀ।
ਤੋ ਕਾਰ ਚਲਾਉਣਾ ਇਹਨਾਂ ਦਾ ਸ਼ੌਂਕ ਸੀ, ਘੁੰਮਣਾ ਫਿਰਨਾ ਇਹਨਾਂ ਦਾ ਬਹੁਤ ਵੱਡਾ ਸ਼ੌਂਕ ਸੀ, ਵਾਰਿਸ ਸ਼ਾਹ ਦੀ ਹੀਰ ਨੂੰ ਗਾਉਣਾ ਇਹ ਬੜਾ ਵੱਡਾ ਸ਼ੌਂਕ ਸੀ।
ਜੀ।
ਤੇ ਰਿਕਾਰਡ ਸਾਡਾ ਪੜ੍ਹਿਆਂ ਇਹ ਪਤਾ ਲੱਗਦਾ ਆਪਾਂ ਨੂੰ ਕਿ ਉਹਨਾਂ ਨੇ 33 ਦੇਸ਼ ਜਿਹੜੇ ਆ ਉਹ ਘੁੰਮੇ ਆ।
ਜੀ।
ਅਮਰੀਕਾ ਦੇ ਵਿੱਚ ਬਹੁਤ ਸਾਰੇ ਗਦਰੀ, ਕਿਉਂਕਿ ਗਦਰ ਲਹਿਰ ਪੰਜਾਬ ਦੇ ਵਿੱਚ ਤਾਂ ਫੇਲ ਹੋ ਚੁੱਕੀ ਸੀ, ਪਰ ਬਹੁਤ ਸਾਰੇ ਗਦਰੀ ਜੋ ਅਮਰੀਕਾ ਵਿੱਚ ਰਹਿ ਗਏ ਸਨ, ਜੋ ਪੰਜਾਬ ਨਹੀਂ ਆਏ ਸਨ, ਉਹ ਉਹਨਾਂ ਦੇ ਮਨਾਂ ਵਿੱਚ ਹਜੇ ਵੀ ਪੰਜਾਬ 'ਚ ਗਦਰ ਕਰਨ ਲਈ ਉਤੇਜਨਾ ਚੱਲ ਰਹੀ ਸੀ।
ਜੀ।
ਉਹਨਾਂ ਦੇ ਸੰਪਰਕ ਵਿੱਚ ਊਧਮ ਸਿੰਘ ਜੀ ਆਉਂਦੇ ਆ।
ਜੀ।
ਔਰ ਉੱਥੋਂ ਗਦਰ ਅਖਬਾਰ ਪੜ੍ਹਦੇ ਆ, ਗਦਰੀਆਂ ਦੇ ਨਾਲ ਉਹਨਾਂ ਦੀਆਂ ਰਾਤਾਂ ਬੀਤਦੀਆਂ, ਉਹਨਾਂ ਦੀ ਆਪਸ ਵਿੱਚ ਚਰਚਾ ਹੁੰਦੀ, ਡਿਸਕਸ਼ਨ ਹੁੰਦੀ ਹੈ। ਇਸ ਤਰ੍ਹਾਂ ਜੋ ਉਹਨਾਂ ਦੇ ਮਨ ਵਿੱਚ ਅਗਨੀ ਸੀ ਬਦਲਾ ਲੈਣ ਦੀ, ਉਹਨੂੰ ਗਦਰ ਨੇ ਹੋਰ ਜ਼ਿਆਦਾ ਜਿਹੜਾ ਉਹਨਾਂ ਨੂੰ ਪ੍ਰਭਾਵਿਤ ਕੀਤਾ।
ਜੀ।
ਤੇ ਇੱਕ ਵਾਰ ਸ਼ਹੀਦ ਸਰਦਾਰ ਭਗਤ ਸਿੰਘ ਹੋਣਾਂ ਨੇ ਉਹਨਾਂ ਨੂੰ ਇੱਕ ਪੱਤਰ ਵੀ ਲਿਖਿਆ ਕਿ ਉਹ ਵਾਪਸ ਇੱਕ ਵਾਰੀ ਦੇਸ਼ ਆ ਜਾਣ, ਤੇ ਉਹ 1927 ਵਿੱਚ ਵਾਪਸ ਵੀ ਆਉਂਦੇ ਆ। ਇੱਥੇ ਦੋ ਪਿਸਤੌਲ ਉਹਨਾਂ ਦੇ ਕੋਲ ਬਰਾਮਦ ਹੁੰਦੇ ਆ ਤੇ ਉਹਨਾਂ ਨੂੰ 5 ਸਾਲ ਦੀ ਜੇਲ੍ਹ ਵੀ ਹੁੰਦੀ ਆ। ਜੀ। ਇਹ ਉਸੇ ਜੇਲ੍ਹ 'ਚ ਹੀ ਜਾਂਦੇ ਜਿਹੜੇ ਜੇਲ੍ਹ ਵਿੱਚ ਲਾਹੌਰ ਸੈਂਟਰਲ ਜੇਲ੍ਹ ਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜਿਹੜੇ ਆ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਸੀ। ਉਸੇ ਜੇਲ੍ਹ ਵਿੱਚ ਊਧਮ ਸਿੰਘ ਵੀ ਮੌਜੂਦ ਸੀ, ਜਿਨ੍ਹਾਂ ਦੀ ਰਿਹਾਈ 1933 ਵਿੱਚ ਹੁੰਦੀ ਆ ਔਰ ਉੱਥੋਂ ਹੀ 1933 ਵਿੱਚ ਹੀ ਇੱਕ ਫੋਟੋ ਨਵੀਂ ਖਿਚਵਾ ਕੇ ਤੇ ਪਾਸਪੋਰਟ ਜਿਹੜਾ ਬਣਾ ਕੇ ਦੁਬਾਰਾ ਇੰਗਲੈਂਡ ਜਿਹੜਾ ਉਹ ਚਲੇ ਜਾਂਦੇ ਆ। ਜੀ। ਤੋ ਇਸ ਤਰ੍ਹਾਂ ਇੰਗਲੈਂਡ ਵਿੱਚ ਜਾ ਕੇ ਫਿਰ ਉਹ ਆਪਣੇ, ਕਿਉਂਕਿ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਜਨਰਲ ਡਾਇਰ ਦੀ ਮੌਤ 1927 ਵਿੱਚ ਹੋ ਚੁੱਕੀ ਹੁੰਦੀ ਹੈ 63 ਸਾਲ ਦੀ ਉਮਰ 'ਚ, ਕਿਉਂਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ, ਉਹਨੂੰ ਚਿਕਨ ਪੌਕਸ ਹੋ ਜਾਂਦੀ ਆ ਔਰ ਉਹਨੂੰ ਜਿਹੜਾ ਪੈਰਾਲਾਈਜ਼ ਦਾ ਅਟੈਕ ਵੀ ਹੋ ਚੁੱਕਾ ਹੁੰਦਾ ਹੈ। ਜੀ। ਤੋ ਬੜੇ ਦੁਖੀ ਹੁੰਦੇ ਨੇ ਕਿ ਮੈਂ ਜਨਰਲ ਡਾਇਰ ਨੂੰ ਆਪਣੇ ਹੱਥੀਂ ਗੋਲੀ ਮਾਰਨੀ ਸੀ, ਆਪਣੇ ਹੱਥੀਂ ਮਾਰਨਾ ਸੀ, ਬਦਲਾ ਲੈਣਾ ਸੀ। ਜੀ। ਫਿਰ ਉਹਨਾਂ ਨੂੰ ਕੁਝ ਮਹੀਨਿਆਂ ਬਾਅਦ ਪਤਾ ਲੱਗਦਾ ਕਿ ਜਨਰਲ ਡਾਇਰ ਤੇ ਮਰ ਚੁੱਕਾ, ਪਰ ਇਸ ਸਾਰੇ ਕੰਮ ਨੂੰ, ਘਿਨਾਉਣੇ ਨੂੰ ਪੰਜਾਬ ਦਾ ਜੋ ਗਵਰਨਰ ਸੀ ਮਾਈਕਲ ਅਡਵਾਇਰ, ਜੀ ਜੀ। ਜਿਸ ਨੇ ਇਹ ਸਾਰਾ ਹੁਕਮ ਦਿੱਤਾ ਸੀ, ਅੰਮ੍ਰਿਤਸਰ ਸ਼ਹਿਰ ਜਿਹੜਾ ਡਾਇਰ ਦੇ ਹਵਾਲੇ ਕੀਤਾ ਸੀ, ਉਹ ਹਜੇ ਜਿਉਂਦਾ ਆ। ਜੀ ਜੀ। ਤੋ ਉਹਦੀ ਭਾਲ ਕਰਨ ਲੱਗ ਪਏ। ਉਹਦੀ ਭਾਲ ਕਰਦਿਆਂ ਕਰਦਿਆਂ ਇੱਕ ਦੋ ਵਾਰ ਉਹਨੂੰ ਮੁਲਾਕਾਤਾਂ ਵੀ ਸਾਨੂੰ ਕਿਤਾਬ ਤੋਂ ਪਤਾ ਲੱਗਦੀਆਂ ਕਿ ਉਹਨਾਂ ਨੂੰ ਕਈ ਵਾਰੀ ਉਹਦਾ ਫਾਰਮ ਹਾਊਸ ਵੀ ਦੇਖਣ ਦਾ ਮੌਕਾ ਮਿਲਿਆ। ਜੀ। ਪਰ ਉਹ ਕੁਝ ਐਸੇ ਸਮੇਂ ਦੀ ਤਲਾਸ਼ ਵਿੱਚ ਸਨ, ਜੀ ਜੀ, ਕਿ ਜਦੋਂ ਮੈਂ ਇਹੋ ਜਿਹੇ ਮੌਕੇ ਤੇ ਕਿਤੇ ਟੱਕਰਾਂ ਤੇ ਜਿੱਥੇ ਲੋਕਾਂ ਦੇ ਸਾਹਮਣੇ ਮੈਂ ਇਹਦੇ ਕੋਲੋਂ ਕੋਈ ਬਦਲਾ ਲੈ ਸਕਾਂ। ਜੀ। ਉਹ ਮੌਕਾ 13 ਮਾਰਚ 1940 ਨੂੰ ਮਿਲਦਾ ਆ, ਜੀ। ਜਦੋਂ ਕੈਕਸਟਨ ਹਾਲ ਦੇ ਵਿੱਚ ਬਹੁਤ ਸਾਰੇ ਅੰਗਰੇਜ਼ਾਂ ਦੇ ਅੰਦਰ ਜਿਹੜੇ ਉੱਥੇ ਸ਼ਮੂਲੀਅਤ ਦੇ ਦੌਰਾਨ ਜਨਰਲ ਅਡਵਾਇਰ ਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ, ਜੋ ਆਪਣੀ ਬਹੁਤ ਸਾਰੀ ਗੱਲਬਾਤ ਕਿ ਮੈਂ ਭਾਰਤੀਆਂ ਨੂੰ ਕਿੱਦਾਂ ਸਬਕ ਸਿਖਾਇਆ, ਮੈਂ ਉੱਥੇ ਉਹਨਾਂ ਨੂੰ ਛਿੱਤਰ ਦੇ ਜ਼ੋਰ ਦੇ ਥੱਲੇ ਦੱਬ ਕੇ ਰੱਖਿਆ। ਜੀ, ਜੀ। ਇਹ ਕੁੱਤੇ ਹਨ ਇੰਡੀਅਨਸ, ਉਹ ਇਸ ਕਿਸਮ ਦੇ ਲਕਬ ਜਿਹੜੇ ਉਹਨੇ ਵਰਤੇ। ਜੀ। ਉੱਥੇ ਮੌਜੂਦ ਊਧਮ ਸਿੰਘ ਨੇ ਲਲਕਾਰ ਕੇ ਆਪਣੀ ਕਿਤਾਬ ਵਿੱਚੋਂ ਪਿਸਤੌਲ ਕੱਢ ਕੇ, ਜੀ, ਉਹਨਾਂ ਤੇ ਤਿੰਨ ਗੋਲੀਆਂ ਜਿਹੜੀਆਂ ਫਾਇਰ ਕੀਤੀਆਂ, ਜੀ। ਨਾਲ ਚਾਰ ਗੋਰੇ ਹੋਰ ਵੀ ਫੱਟੜ ਕੀਤੇ, ਜੀ, ਔਰ ਉਸ ਪਾਪੀ ਨੂੰ ਜਿਹੜਾ ਧੁਰ ਦੀ ਗੱਡੀ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਜੀ, ਜੀ, ਚੜ੍ਹਾਇਆ ਤੇ ਆਪਣੀ ਹੱਸ ਕੇ ਜਿਹੜੀ ਗ੍ਰਿਫਤਾਰੀ ਜਿਹੜੀ ਉਹਨਾਂ ਨੇ ਦਿੱਤੀ ਹੈ।
ਜੀ। ਸੋ ਅਗਲਾ ਸਵਾਲ ਹੈ ਜੀ ਕਿ ਸ਼ਹੀਦਾਂ ਦਾ ਆਮ ਜਨਤਾ ਦੇ ਨਾਮ ਸੁਨੇਹਾ ਕੀ ਹੈ ਔਰ ਸ਼ਹੀਦਾਂ ਬਾਰੇ ਜਿਹੜੀ ਜਾਣਕਾਰੀ ਹੈ ਉਹ ਕਿੱਥੋਂ ਪ੍ਰਾਪਤ ਕੀਤੀ ਜਾਵੇ?
ਜ਼ਰੂਰ ਜੀ, ਸ਼ਹੀਦਾਂ ਦਾ ਸੰਦੇਸ਼ ਹਮੇਸ਼ਾ ਹੀ ਆਪਣੇ ਦੇਸ਼ ਦੇ ਲੋਕਾਂ ਲਈ, ਜੀ, ਉਹਨਾਂ ਦੀ ਜ਼ਿੰਦਗੀ ਤਬਦੀਲ ਕਰਨ ਲਈ ਇਨਕਲਾਬ ਦਾ ਹੁੰਦਾ ਆ। ਜੀ। ਤੋ ਜਿਸ ਵੇਲੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਜੇਲ੍ਹ ਵਿੱਚ ਚਲੇ ਗਏ 13 ਮਾਰਚ ਦੀ ਘਟਨਾ ਤੋਂ ਬਾਅਦ, ਜੀ। ਤੋ ਉਹਨਾਂ ਨੂੰ ਜੇਲ੍ਹ ਵਿੱਚ 42 ਦਿਨ ਦੀ ਭੁੱਖ ਹੜਤਾਲ ਵੀ ਕਰਨੀ ਪਈ। ਜੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀਆਂ ਮੰਗਾਂ ਮਨਵਾਈਆਂ, ਉਹਨਾਂ ਦੀ ਐਨਕ ਖੋਹ ਲਈ ਗਈ, ਉਹਨਾਂ ਨੂੰ ਪੜ੍ਹਨ ਨਹੀਂ ਦਿੱਤਾ ਗਿਆ। ਉਹਨਾਂ ਵਾਰਿਸ ਸ਼ਾਹ ਦੀ ਹੀਰ ਮੰਗਵਾਈ, ਉਹ ਹੀਰ ਅੱਜ ਵੀ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਪਈ ਹੈ, ਜਿੱਥੇ ਉਹਨਾਂ ਦੇ ਦਸਤਖਤ ਹੈਗੇ ਆ। ਜੀ। ਤੋ ਮੈਂ ਇਹ ਵੀ ਦੱਸਦਾ ਜਾਵਾਂ ਕਿ ਸ਼ਹੀਦ ਊਧਮ ਸਿੰਘ ਹੋਣਾਂ ਨੇ ਆਪਣੇ 10 ਨਾਮ ਜਿਹੜੇ ਆ, ਜੀ, ਉਹ ਪ੍ਰਚਲਿਤ ਕੀਤੇ ਹੋਏ ਸੀ। ਜੀ। ਤੋ ਸਾਨੂੰ ਇੱਕ ਦੋ ਨਾਮਾਂ ਦਾ ਆਮ ਤੌਰ ਤੇ ਪਤਾ ਹੈ। ਉਹਦਾ ਨਾਮ ਉਹਨੇ ਇਸ ਕਰਕੇ ਨਾਮ ਰੱਖੇ ਸੀ ਕਿਉਂਕਿ ਉਹ ਗੁਪਤਵਾਸ ਵਿੱਚ ਜ਼ਿਆਦਾ ਸਮਾਂ ਜਦੋਂ ਰਹਿੰਦੇ ਸੀ ਤੇ ਨਾਮ ਬਦਲਣਾ ਪੈਂਦਾ ਸੀ। ਜੀ, ਜੀ। ਤੋ ਯੂ.ਐਸ. ਸਿੱਧੂ ਵੀ ਉਹਨਾਂ ਦਾ ਨਾਮ ਸੀ, ਫਰੈਂਕ ਬ੍ਰੈਂਜ਼ਿਲ ਵੀ ਉਹਨਾਂ ਦਾ ਨਾਮ ਸੀ, ਜੀ। ਊਧਮ ਸਿੰਘ ਵੀ ਉਹਨਾਂ ਦਾ ਨਾਮ ਸੀ, ਮੁਹੰਮਦ ਸਿੰਘ ਆਜ਼ਾਦ ਵੀ ਉਹਨਾਂ ਦਾ ਨਾਮ ਸੀ, ਆਜ਼ਾਦ ਸਿੰਘ ਵੀ ਉਹਨਾਂ ਦਾ ਨਾਮ ਸੀ।
ਜੀ, ਜੀ।
ਤੋ ਆਪਾਂ ਜ਼ਿਆਦਾ ਊਧਮ ਸਿੰਘ ਨਾਮ ਦੇ ਨਾਲ ਉਹਨਾਂ ਨੂੰ ਜਾਣਦੇ ਹਾਂ।
ਜੀ, ਜੀ।
ਤੋ ਇਸ ਤਰ੍ਹਾਂ ਉਹਨਾਂ ਦੇ ਸਾਥੀਆਂ ਨੇ ਬਹੁਤ ਸਾਰੀ ਕੋਸ਼ਿਸ਼ ਉਹਨਾਂ ਨੂੰ ਅਪੀਲ ਕਰਨ ਲਈ ਸੈਕਟਰੀ ਸਟੇਟ ਆਫ ਇੰਡੀਆ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਊਧਮ ਸਿੰਘ ਨੂੰ ਬਚਾਇਆ ਜਾ ਸਕੇ, ਪਰ ਉਹਨਾਂ ਨੇ ਉਸ ਅਪੀਲ ਤੇ ਦਸਤਖਤ ਕਰਨੋਂ ਵੀ ਨਾਂਹ ਕਰ ਦਿੱਤੀ ਸੀ ਔਰ ਕੁਰਬਾਨੀ ਲਈ ਤਿਆਰ ਹੋਏ। ਅਖੀਰ 31 ਜੁਲਾਈ 1940 ਨੂੰ ਉਹਨਾਂ ਨੂੰ ਜਿਹੜਾ ਹੈ ਪੈਂਟੇ ਮਿਲ ਜੇਲ੍ਹ ਦੇ ਵਿੱਚ ਜਿਹੜੀ ਹੈ ਫਾਂਸੀ ਦੇ ਦਿੱਤੀ ਗਈ। ਉਹ ਸੂਰਮਾ ਸਾਡੇ ਲਈ ਕੁਰਬਾਨ ਹੋ ਗਿਆ।
ਜੀ।
ਸੁਨੇਹਾ ਉਹਨਾਂ ਦਾ ਹਮੇਸ਼ਾ ਹੀ, ਚਾਹੇ ਸ਼ਹੀਦ ਊਧਮ ਸਿੰਘ ਜੀ ਆ, ਜਿੰਨੇ ਵੀ ਸ਼ਹੀਦ ਜਿਨ੍ਹਾਂ ਨੇ, ਮਦਨ ਲਾਲ ਢੀਂਗਰਾ 1909 ਦੇ ਵਿੱਚ ਉਹਦੀ ਬਿਲਕੁਲ ਠੀਕ ਉਹਦੇ ਨਾਲ ਲਾਗੇ ਦਫਨਾਇਆ ਗਿਆ ਸੀ ਉਸੇ ਜੇਲ੍ਹ ਦੇ ਵਿੱਚ।
ਜੀ।
ਚਾਹੇ ਸਾਡੇ ਕੋਲ ਭਗਤ ਸਿੰਘ ਆ ਜਾਂ ਕੂਕੇ ਆ ਜਾਂ ਗਦਰੀ ਬਾਬੇ ਆ, ਸਾਰਿਆਂ ਦਾ ਹੀ ਸੁਨੇਹਾ ਇਹੀ ਹੈ ਹਮੇਸ਼ਾ ਕਿ ਜ਼ੁਲਮ ਦੇ ਖਿਲਾਫ ਲੜੋ, ਸਾਮਰਾਜਵਾਦ ਦੇ ਖਿਲਾਫ ਲੜੋ, ਲੋਕਾਂ ਨਾਲ ਖੜੋ।
ਜੀ।
ਇਹ ਸਾਮਰਾਜੀਏ ਹਮੇਸ਼ਾ ਸਾਨੂੰ ਲੁੱਟਦੇ ਆਏ ਆ, ਉਹ ਲੁੱਟਦੇ ਰਹਿਣਗੇ। ਅਸੀਂ ਜਨਤਾ ਇਹਨਾਂ ਦੀਆਂ ਚਾਲਾਂ ਵਿੱਚ ਫਸ ਜਾਂਦੇ ਆਂ ਔਰ ਫਸ ਕੇ ਅਸੀਂ ਆਪਣੀ ਜਿਹੜੀ ਲੁੱਟ ਕਰਾਉਂਦੇ ਆਂ। ਇਸ ਕਰਕੇ ਸਾਡੇ ਯੋਧਿਆਂ ਨੂੰ ਫਿਰ ਕੁਰਬਾਨੀਆਂ ਦੇਣੀਆਂ ਪੈਂਦੀਆਂ ਤੇ ਉਹ ਹਿੱਲਦੇ ਆ ਤੇ ਫਿਰ ਦੇਸ਼ ਸੁਧਰਦਾ ਹੈ।
ਜੀ।
ਤੋ ਕਦੇ ਵੀ ਸਾਡਾ ਯੋਧਿਆਂ ਦਾ ਖੂਨ ਅਜਾਈਂ ਨਹੀਂ ਜਾਂਦਾ, ਉਹ ਬਲੀਦਾਨ ਕਦੇ ਵੀ ਅਜਾਈਂ ਨਹੀਂ ਜਾਂਦਾ। ਉਹਨਾਂ ਨੂੰ ਹਮੇਸ਼ਾ ਹੀ ਆਪਾਂ ਸਜਦਾ ਕਰਾਂਗੇ ਔਰ ਉਹਨਾਂ ਦਾ ਸੁਨੇਹਾ ਹਮੇਸ਼ਾ ਇਹੀ ਹੈ ਕਿ ਜ਼ੁਲਮ ਦੇ ਖਿਲਾਫ ਹਿੱਕ ਤਾਣ ਕੇ ਖੜਨਾ ਆ। ਜਾਣਕਾਰੀ ਦੀ ਤੁਸੀਂ ਸਵਾਲ ਪੁੱਛਿਆ ਸੀ।
ਜੀ।
ਸ਼ਹੀਦਾਂ ਬਾਰੇ ਜਾਣਕਾਰੀ ਆਮ ਤੌਰ ਤੇ ਜਦੋਂ ਆਪਾਂ ਜੋ ਸੁਣੀ ਸੁਣਾਈ ਜਾਂ ਸਾਨੂੰ ਇਧਰੋਂ ਉਧਰੋਂ ਜਿਹੜੀ ਮਿਲਦੀ ਹੈ, ਉਹ ਚ ਕੱਚੀ ਕਚਾਈ ਹੁੰਦੀ ਹੈ।
ਜੀ, ਜੀ।
ਜ਼ਿਆਦਾ ਵਧੀਆ ਜਿਹੜੀ ਤੁਹਾਨੂੰ ਜਾਣਕਾਰੀ ਉਹ ਕਿਤਾਬਾਂ ਤੋਂ ਮਿਲਣੀ ਹੈ।
ਜੀ।
ਤੋ ਸਭ ਤੋਂ ਵਧੀਆ ਕਿਤਾਬ ਹੁਣ ਤੱਕ ਜਿੰਨੀਆਂ ਛੇ ਕਿਤਾਬਾਂ ਮੈਂ ਊਧਮ ਸਿੰਘ ਦੀਆਂ ਪੜ੍ਹੀਆਂ, ਉਹ ਚੋਂ ਰਕੇਸ਼ ਕੁਮਾਰ ਦੀ ਕਿਤਾਬ ਜਿਹੜੀ ਹੈ, ਬਦਲੇ ਤੋਂ ਪਾਰ, ਸ਼ਹੀਦ ਊਧਮ ਸਿੰਘ, ਸਭ ਤੋਂ ਮੈਨੂੰ ਚੰਗੀ ਲੱਗੀ ਆ, ਜੋ ਅਥੈਂਟਿਕ ਆ, ਲੌਜਿਕ ਆ ਔਰ ਉਹਦੇ ਵਿੱਚ ਬਹੁਤ ਸਾਰੇ ਸਬੂਤ ਜਿਹੜੇ ਹੈਗੇ ਆ।
ਜੀ। ਜੀ।
ਫੋਟੋ ਦਾ ਬੜਾ ਰੌਲਾ ਆ, ਸ਼ਹੀਦ ਊਧਮ ਸਿੰਘ ਹੁਣਾਂ ਦੀ ਫੋਟੋ ਬਹੁਤ ਭਾਰੇ ਜੁੱਸੇ ਵਾਲੀ ਬਣਾ ਕੇ ਔਰ ਇੱਕ ਪਗੜੀ ਧਾਰੀ ਸਰਦਾਰ ਵਾਲੀ ਫੋਟੋ ਬਣਾਈ ਜਾਂਦੀ ਆ, ਜਦ ਕਿ ਉਹ ਭੁਲੇਖਾ ਪਾਊ ਫੋਟੋ ਹੈ।
ਹਾਂਜੀ।
ਅਸਲ ਤਸਵੀਰਾਂ ਉਹਨਾਂ ਦੀਆਂ ਚਾਰ ਆ ਸਿਰਫ ਮਿਲਦੀਆਂ, ਜਿਹੜੀ 1933 ਦਾ ਪਾਸਪੋਰਟ ਬਣਾਉਣ ਵੇਲੇ, ਇੱਕ ਲੰਡਨ ਦੇ ਵਿੱਚ 1939 ਦੇ ਵਿੱਚ ਉਹ ਰੋਟੀ ਵੇਲ ਰਹੇ ਆ, ਉਹ ਚੋਰੀ ਕਿਸੇ ਨੇ ਫੋਟੋ ਖਿੱਚੀ, ਬਾਅਦ ਚ ਮਿਲੀ ਬਹੁਤ ਚਿਰ ਬਾਅਦ। ਇੱਕ ਫੋਟੋ ਉਹਨਾਂ ਦੀ ਧੋਤੀ ਕੁੜਤੇ ਦੇ ਨਾਲ ਹੈ, ਇੱਕ ਸ਼ੂਟਿੰਗ ਦੀ, ਦਾ ਐਲੀਫੈਂਟ ਫਿਲਮ ਦੇ ਵਿੱਚ ਉਹਨਾਂ ਦੀ ਸ਼ੂਟਿੰਗ ਸੀ, ਉਹ ਸ਼ੂਟਿੰਗ ਦੌਰਾਨ ਉਹਨਾਂ ਦੀ ਫੋਟੋ ਖਿੱਚੀ ਗਈ ਸੀ, ਉਹਨਾਂ ਸਿਰ ਤੇ ਪਗੜੀ ਬੰਨ੍ਹੀ ਆ। ਇੱਕ ਫੋਟੋ ਹੋਰ ਉਹਨਾਂ ਨੇ ਉੱਥੇ ਇੱਕ ਫੋਟੋ ਦੀ ਦੁਕਾਨ ਦੇ ਉੱਤੇ ਖਿਚਾਈ ਹੋਈ, ਉਹਦੇ ਵਿੱਚ ਵੀ ਉਹ ਕਲੀਨ ਸ਼ੇਵ ਆ ਤੇ ਸਿਰ ਤੇ ਪਗੜੀ ਧਾਰੀ ਆ। ਇਸ ਤੋਂ ਇਲਾਵਾ ਹੋਰ ਕੋਈ ਤਸਵੀਰ ਜਿਹੜੀ ਊਧਮ ਸਿੰਘ ਹੁਣਾਂ ਦੀ ਸਾਨੂੰ ਨਹੀਂ ਮਿਲਦੀ।
ਜੀ, ਜੀ। ਸੋ ਮਿਹਰਬਾਨੀ ਜੀ। ਸੋ ਸੁਰਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਵਾਸਤੇ ਕੱਢਿਆ ਔਰ ਸ਼ਹੀਦ ਊਧਮ ਸਿੰਘ ਜੀ ਬਾਰੇ ਬਹੁਤ ਜ਼ਿਆਦਾ ਸਾਨੂੰ ਵਿਸਥਾਰਪੂਰਵਕ ਗੱਲਾਂ ਸਾਂਝੀਆਂ ਕੀਤੀਆਂ ਸਾਡੇ ਨਾਲ ਔਰ ਉਹਨਾਂ ਦੀ ਜੀਵਨੀ ਬਾਰੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਸੋ ਬਿਲਕੁਲ ਜੀ, ਸੁਰਜੀਤ ਸਿੰਘ ਜੀ ਟਿੱਬਾ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਔਰ ਸ਼ਹੀਦ ਊਧਮ ਸਿੰਘ ਜੀ ਬਾਰੇ ਕਾਫੀ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਹੈ ਉਹ ਸਾਨੂੰ ਦਿੱਤੀ। ਔਰ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਹੈ ਉਹ ਤੁਸੀਂ ਸ਼ਹੀਦ ਊਧਮ ਸਿੰਘ ਜੀ ਬਾਰੇ ਬਿਲਕੁਲ ਜ਼ਰੂਰ ਹਾਸਲ ਕਰੋ ਔਰ ਵੱਧ ਤੋਂ ਵੱਧ ਕਿਤਾਬਾਂ ਜਿਹੜੀਆਂ ਸ਼ਹੀਦ ਊਧਮ ਸਿੰਘ ਜੀ ਬਾਰੇ ਜ਼ਰੂਰ ਪੜ੍ਹੋ। ਸੋ ਸ਼ਹੀਦਾਂ ਨੂੰ ਯਾਦ ਰੱਖਣਾ ਸਾਡੇ ਪੰਜਾਬੀਆਂ ਦੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ। ਸੋ ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਆਜ਼ਾਦੀਆਂ ਮਾਣ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਸਰਦਾਰੀਆਂ ਮਾਣ ਰਹੇ ਹਾਂ, ਸੋ ਸ਼ਹੀਦਾਂ ਨੂੰ ਯਾਦ ਰੱਖਣਾ ਸਾਡੀ ਇੱਕ ਜ਼ਿੰਮੇਵਾਰੀ ਵੀ ਬਣਦੀ ਹੈ। ਸੋ ਬਿਲਕੁਲ ਸੁਰਜੀਤ ਸਿੰਘ ਜੀ ਟਿੱਬਾ ਨਾਲ ਆਪਾਂ ਵਿਚਾਰ ਵਟਾਂਦਰਾ ਕਰ ਰਹੇ ਸੀ, ਜਿਨ੍ਹਾਂ ਨੇ ਆਪਣਾ ਬਿਲਕੁਲ ਵਿਸਥਾਰਪੂਰਵਕ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।